ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਡੇ ਨਾਲ ਸਕਸੈਸ ਸਟੋਰੀ ਸ਼ੇਅਰ ਕਰਦੇ ਹਾਂ। ਸਾਡੇ ਕੋਲ ਸਰਦਾਰ ਦਰਸ਼ਨ ਸਿੰਘ ਜੀ ਆਏ ਨੇ ਖੁੱਡੀ ਕਲਾਂ ਤੋਂ। ਇਹਨਾਂ ਨੂੰ ਮੋਟਾਪਾ ਸੀ ਬਹੁਤ ਜ਼ਿਆਦਾ, ਇਹਨਾਂ ਨੂੰ ਸਿੱਧਾ ਨਹੀਂ ਖੜਿਆ ਜਾਂਦਾ ਸੀਗਾ, ਡਿਸਕ ਦੀ ਪ੍ਰੋਬਲਮ ਸੀ, L4 L5 ਜਿਹੜੇ ਮਣਕੇ ਨੇ ਰੀੜ੍ਹ ਦੀ ਹੱਡੀ ਦੇ, ਉਹ ਨੇੜੇ ਆਏ ਹੋਏ ਸੀਗੇ ਤੇ ਉਹਦੇ ਕਰਕੇ ਲੱਤਾਂ 'ਚ ਦਰਦ ਰਹਿੰਦਾ ਸੀਗਾ ਤੇ ਹੋਰ ਵੀ ਕਾਫੀ ਸਾਰੀਆਂ ਤਕਲੀਫਾਂ ਸੀਗੀਆਂ। 40 ਕੁ ਦਿਨ ਹੋਏ ਨੇ ਇਹਨਾਂ ਨੂੰ ਖੁਰਾਕ ਬਦਲੀ ਇਹਨਾਂ ਦੀ, ਦਵਾਈ ਆਪਾਂ ਇਹਨਾਂ ਨੂੰ ਕੋਈ ਨਹੀਂ ਦਿੱਤੀ। ਆਓ ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕਿੰਨਾ ਭਾਰ ਘਟ ਗਿਆ ਜੀ?
9 ਕਿਲੋ ਘਟ ਗਿਆ।
9 ਕਿਲੋ ਭਾਰ ਘਟ ਗਿਆ, ਬੜੀ ਅੱਛੀ ਗੱਲ ਹੈ ਜੀ। ਤੇ ਹੋਰ ਕੀ ਕੀ ਤਕਲੀਫਾਂ ਤੁਹਾਨੂੰ ਪਹਿਲਾਂ ਸੀਗੀਆਂ?
ਖੜ੍ਹਨ ਦੀ ਤਕਲੀਫ ਸੀ। ਬੈਠਣ ਦੀ ਤਕਲੀਫ, ਤੁਰਨ ਚ ਵੀ ਆਉਂਦੀ।
ਠੀਕ ਹੈ ਜੀ।
ਹੁਣ ਅੱਗੇ ਨਾਲੋਂ ਬਹੁਤ
ਹੁਣ ਬਹੁਤ ਜ਼ਿਆਦਾ ਫਰਕ ਹੈ। ਠੀਕ ਹੈ ਜੀ, ਕੱਲੀ ਖੁਰਾਕ ਬਦਲੀ। ਠੀਕ ਹੈ ਜੀ, ਇਹਨਾਂ ਨੂੰ ਕੱਲੀ ਆਪਣੀ ਖੁਰਾਕ ਬਦਲੀ ਹੈ, ਇੱਕ ਖੁਰਾਕ ਬਦਲ ਕੇ ਆਪਾਂ ਇਹਨਾਂ ਨੂੰ ਠੀਕ ਕੀਤਾ। 9 ਕਿਲੋ ਭਾਰ ਘਟ ਗਿਆ 40 ਦਿਨਾਂ ਦੇ ਅੰਦਰ ਇਹਨਾਂ ਦਾ। ਤੇ ਜਿਹੜੀ ਡਿਸਕ ਦੀ ਪ੍ਰੋਬਲਮ ਸੀ, ਉਹ ਵੀ ਠੀਕ ਹੈ। ਸਿੱਧਾ ਨਹੀਂ ਖੜਿਆ ਜਾਂਦਾ ਸੀਗਾ, ਮਿਹਨਤ ਮਜ਼ਦੂਰੀ ਕਰਦੇ ਸੀ, ਉਹਦੇ 'ਚ ਵੀ ਇਹਨਾਂ ਨੂੰ ਦਿੱਕਤ ਆਉਂਦੀ ਸੀ। ਹੁਣ ਉਹ ਬਿਲਕੁਲ ਠੀਕ ਠਾਕ ਨੇ। ਤੁਹਾਨੂੰ ਵੀ ਕੋਈ ਇਦਾਂ ਦੀ ਪ੍ਰੋਬਲਮ ਹੈਗੀ ਹੈ, ਮੋਟਾਪਾ ਹੈ, ਕੋਈ ਡਿਸਕ ਦੀ ਪ੍ਰੋਬਲਮ ਹੈ ਜਾਂ ਕਿਸੇ ਕਿਸਮ ਦੀ ਕੋਈ ਹੋਰ ਤਕਲੀਫ ਹੈਗੀ ਹੈ, ਤਾਂ ਬਿਨਾਂ ਦਵਾਈਆਂ ਤੋਂ ਸਿਰਫ ਖੁਰਾਕ ਬਦਲ ਕੇ ਤੁਸੀਂ ਠੀਕ ਹੋ ਸਕਦੇ। ਧੰਨਵਾਦ। ਵੀਡੀਓ ਵਧੀਆ ਲੱਗੀ ਹੋਵੇ ਤਾਂ ਅੱਗੇ ਜਰੂਰ ਸ਼ੇਅਰ ਕਰਿਓ ਤਾਂ ਕਿ ਕਿਸੇ ਹੋਰ ਦਾ ਵੀ ਭਲਾ ਹੋ ਸਕੇ। ਧੰਨਵਾਦ, ਸਤਿ ਸ਼੍ਰੀ ਅਕਾਲ।